ਜ਼ਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ।
ਤੰਗ ਹੋ ਗਿਆ ਮੈਂ ਫਿਰ ਅੱਗੇ ਕਰੂੰਗਾ ਤੇ।
ਤੋਂ ਸਭ ਤੋਂ ਪਹਿਲੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬੇ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ।
ਥੱਲੇ ਕਰ ਲਓ ਯਾਰ ਮਾਈਕ।
ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ ਆਮ ਆਦਮੀ ਪਾਰਟੀ ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ Punjab ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਬਲ ਮਿਲਿਆ। ਜ਼ਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ।
ਤੰਗ ਹੋ ਗਿਆ ਮੈਂ ਫਿਰ ਅੱਗੇ ਕਰੂੰਗਾ ਤੇ।
ਤੋਂ ਸਭ ਤੋਂ ਪਹਿਲੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬੇ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ।
ਥੱਲੇ ਕਰ ਲਓ ਯਾਰ ਮਾਈਕ।
ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ ਆਮ ਆਦਮੀ ਪਾਰਟੀ ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ Punjab ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।